Welcome back to our YouTube channel. ਤਾਂ ਅੱਜ ਆਪਾਂ ਪੰਜਾਬੀ ਸਾਹਿਤ ਦੇ ਵਿੱਚ ਜੋ ਕਾਵਿ ਰੂਪ ਦਾ ਟੌਪਿਕ ਹੈ, ਉਸ ਦੇ ਵਿੱਚ ਅੱਜ ਆਪਾਂ ਨਜ਼ਮ ਕਾਵਿ ਰੂਪ ਪੜ੍ਹਨ ਜਾ ਰਹੇ ਹਾਂ। ਨਜ਼ਮ ਕੀ ਹੁੰਦੀ ਹੈ? ਕਹਿੰਦੇ ਇੱਕ ਅਰਬੀ ਬੋਲੀ ਦਾ ਸ਼ਬਦ ਹੈ ਜਿਸ ਦਾ ਅਰਥ ਹੈ ਕਿ ਲੜੀ ਦੇ ਵਿੱਚ ਮੋਤੀ ਜਾਂ ਫਿਰ ਮਣਕੇ ਪਰੋਣਾ। ਨਜ਼ਮ ਕਹਿੰਦੇ ਮੁੱਢ ਤੋਂ ਲੈ ਕੇ ਅੰਤ ਤੱਕ ਇੱਕ ਹੀ ਵਿਚਾਰ ਦੇ ਵਿੱਚ ਲੜੀ ਦੇ ਵਿੱਚ ਉਹਨੂੰ ਪਰੋਇਆ ਹੁੰਦਾ ਹੈ। ਨਜ਼ਮ ਦੀਆਂ ਜੋ ਕਾਵਿ ਸਤਰਾਂ ਹੁੰਦੀਆਂ ਹਨ, ਕਾਵਿ ਬੰਦ ਹੁੰਦੇ ਨੇ, ਉਹ ਇੱਕ ਦੂਜੇ ਦੇ ਨਾਲ ਜੁੜੇ ਹੋਏ ਹੁੰਦੇ ਨੇ ਅਤੇ ਇੱਕ ਦੂਜੇ ਦਾ ਪੂਰਕ ਦਾ ਕੰਮ ਕਰਦੇ ਹਨ। ਨਜ਼ਮ ਜੋ ਹੈ ਉਹ ਇੱਕ ਹੀ ਕੇਂਦਰੀ ਭਾਵ ਦੇ ਦੁਆਲੇ ਉਸਾਰੀ ਜਾਂਦੀ ਹੈ। ਤਾਂ ਇਹ ਇਸਦੀ ਪਰਿਭਾਸ਼ਾ ਹੈ। ਕਹਿੰਦੇ ਉਰਦੂ ਭਾਸ਼ਾ 'ਚ ਇੱਕੋ ਭਾਵ ਨੂੰ ਲੈ ਕੇ ਰਚੀ ਹੋਈ ਅਸੀਮਿਤ ਆਕਾਰ ਦੀ ਕਵਿਤਾ ਨੂੰ ਨਜ਼ਮ ਕਹਿੰਦੇ ਨੇ, ਜੋ ਬਹਿਰ ਵਿੱਚ ਬੱਝੀ ਵੀ ਹੋ ਸਕਦੀ ਹੈ ਅਤੇ ਇਸ ਤੋਂ ਮੁਕਤ ਵੀ ਹੋ ਸਕਦੀ ਹੈ। ਅਤੇ ਕਹਿੰਦੇ ਜਦੋਂ ਕਵਿਤਾ ਦੇ ਵਿਚਾਰ ਸੁਨੇਹੇ ਦੇ ਰੂਪ ਦੇ ਵਿੱਚ ਇੱਕ ਵਿਸ਼ੇ ਤੱਕ ਸੀਮਿਤ ਰਹਿੰਦੇ ਹਨ ਤਾਂ ਉਹ ਨਜ਼ਮ ਕਹਾਉਂਦੀ ਹੈ। ਤਾਂ ਇੱਥੋਂ ਤੱਕ ਸਾਨੂੰ ਇਹ ਤਾਂ ਕਲੀਅਰ ਹੋ ਗਿਆ ਕਿ ਜੋ ਨਜ਼ਮ ਹੈ ਉਹ ਇੱਕ ਹੀ ਵਿਸ ਵਿਚਾਰ ਦੇ ਆਲੇ ਦੁਆਲੇ ਘੁੰਮਦੀ ਹੈ, ਹੈ ਨਾ, ਇੱਕ ਹੀ ਕੇਂਦਰੀ ਭਾਵ ਦੇ ਦੁਆਲੇ ਉਸਾਰੀ ਜਾਂਦੀ ਹੈ। ਨਜ਼ਮ ਦੇ ਜੋ ਲੱਛਣ ਨੇ ਜਾਂ ਫਿਰ ਵਿਸ਼ੇਸ਼ਤਾਵਾਂ ਨੇ, ਨਜ਼ਮ ਦੇ ਆਕਾਰ ਦੀ ਕਹਿੰਦੇ ਕੋਈ ਵੀ ਹੱਦ ਨਹੀਂ ਹੁੰਦੀ, ਕੋਈ ਹੱਦ ਨਹੀਂ ਹੈਗੀ, ਕੋਈ ਲਿਮਿਟ ਨਹੀਂ ਹੈਗੀ। ਆਕਾਰ ਦੇ ਵਿੱਚ ਬਹੁਤ ਜ਼ਿਆਦਾ ਲੰਬੀ ਵੀ ਹੋ ਸਕਦੀ ਹੈ ਅਤੇ ਬਹੁਤ ਛੋਟੀ ਵੀ ਹੋ ਸਕਦੀ ਹੈ। ਅਗਲੀ ਵਿਸ਼ੇਸ਼ਤਾ ਇਹਦੀ ਇਹ ਹੈ ਕਿ ਜੋ ਨਜ਼ਮ ਹੈ ਉਹ ਉਹ ਹਮੇਸ਼ਾ ਇੱਕ ਹੀ ਵਿਸ਼ੇ ਦੇ ਉੱਤੇ ਆਧਾਰਿਤ ਹੁੰਦੀ ਹੈ। ਸ਼ੁਰੂ ਤੋਂ ਲੈ ਕੇ ਅੰਤ ਤੱਕ ਇੱਕ ਭਾਵ, ਹੈ ਨਾ, ਇੱਕ ਵਿਚਾਰ ਨੂੰ ਹੀ ਪ੍ਰਗਟ ਕੀਤਾ ਜਾਂਦਾ ਹੈ। ਨਜ਼ਮ ਦਾ ਕਹਿੰਦੇ ਇੱਕ ਸਿਰਲੇਖ ਵੀ ਹੁੰਦਾ ਹੈ। ਨਜ਼ਮ ਦੇ ਕਈ ਰੂਪ ਹੁੰਦੇ ਨੇ, ਜਿਵੇਂ ਹਮਦ, ਨਾਇਦ, ਰੁਬਾਈ ਆਦਿ। ਅਤੇ ਇਹ ਚਾਰ ਕਿਸਮਾਂ ਦੀ ਹੁੰਦੀ ਹੈ: ਪਾਬੰਦ ਨਜ਼ਮ, ਆਜ਼ਾਦ ਨਜ਼ਮ, ਮੁਹੱਰਰਾ ਨਜ਼ਮ ਅਤੇ ਨਸਰੀ ਨਜ਼ਮ। ਅਤੇ ਇਹ ਇਸਦੇ ਕੁਛ ਲੱਛਣ ਹਨ। ਤਾਂ ਲੱਛਣ ਦੇ ਵਿੱਚ ਨਜ਼ਮ ਦੇ ਵਿੱਚ ਵਿਸ਼ੇ ਦੀ ਏਕਤਾ ਹੋਣੀ ਜ਼ਰੂਰੀ ਹੈ, ਭਾਵਨਾ ਦਾ ਪ੍ਰਗਟਾਵਾ ਸਹੀ ਹੋਵੇ, ਸੁਚਾਰੂ ਕ੍ਰਮਬੱਧਤਾ ਹੋਵੇ, ਸਿਸਟਮੈਟਿਕ ਹੋਵੇ, ਭਾਸ਼ਾ ਦੀ ਸੁੰਦਰਤਾ, ਹੈ ਨਾ, ਬੜੇ ਰੋਚਕ ਸ਼ਬਦ, ਹੈ ਨਾ, ਬੜੇ ਸੁਭਾਵ ਸੁਭਾਵਿਕਤਾ ਵਾਲੇ ਸ਼ਬਦ ਯੂਜ਼ ਕੀਤੇ ਗਏ ਹੋਣ, ਲੈਅ ਹੋਵੇ ਅਤੇ ਸੰਗੀਤਾਤਮਕਤਾ ਹੋਵੇ, ਚਿੱਤਰਕਾਰੀ ਵੀ ਹੋਵੇ, ਇੱਕ ਸੰਦੇਸ਼ ਮੁਕਤਾ ਹੋਵੇ, ਹੈ ਨਾ, ਅਤੇ ਰੂਪਕਤਾ ਹੋਵੇ, ਕਵ ਕਵੀ ਦੀ ਵਿਅਕਤੀਤਾ ਦਾ ਪ੍ਰਗਟਾਵਾ। ਦੇਖੋ, ਜੋ ਕਵੀ ਆਪਦੇ ਵਿਚਾਰ ਨੂੰ, ਹੈ ਨਾ, ਪੇਸ਼ ਕਰ ਰਿਹਾ ਤਾਂ ਉਸਦੇ ਵਿਚਾਰ ਦੇ, ਉਸਦੇ ਵਿਅਕਤੀਤਵ ਦਾ ਪੂਰੀ ਤਰ੍ਹਾਂ ਦੇ ਨਾਲ ਪ੍ਰਗਟਾਵਾ ਹੋਵੇ ਅਤੇ ਰਸਾਤਮਕਤਾ ਹੋਵੇ, ਪੂਰੇ ਰਸ ਭਰੀ ਹੋਵੇ ਇਹ ਜੋ ਨਜ਼ਮ ਹੈ। ਅਤੇ ਇਸ ਦੇ ਨਾਲ ਹੀ ਨਜ਼ਮ ਦੇ ਕੁਝ ਤੱਤ ਵੀ ਹਨ: ਭਾਸ਼ਾ, ਵਿਚਾਰ, ਪ੍ਰਤੀਕ ਅਤੇ ਚਿੰਨ੍ਹ।
ਕਲਪਨਾ, ਬਹਿਰ, ਭਾਵ, ਬਿੰਬ, ਪ੍ਰਭਾਵ, ਤਸ਼ਬੀਹਾਂ ਅਤੇ ਹੋਰ ਸਜਾਵਟ, ਇਹ ਸਾਰੇ ਨਜ਼ਮ ਦੇ ਤੱਤ ਹਨ। ਭਾਸ਼ਾ, ਭਾਸ਼ਾ ਨੂੰ ਕਹਿੰਦੇ ਨਜ਼ਮ ਸਿਰਜਣਾ ਦਾ ਕੀ ਕਿਹਾ ਜਾਂਦਾ ਹੈ? ਕੱਚਾ ਮਸਾਲਾ ਕਿਹਾ ਜਾਂਦਾ ਹੈ। ਨਜ਼ਮ ਦੇ ਵਿੱਚ ਭਾਵਾਂ ਦਾ ਕਹਿੰਦੇ ਹੜ੍ਹ ਹੁੰਦਾ ਹੈ, ਬਹੁਤ ਸਾਰੇ ਭਾਵ ਹਨ ਅਤੇ ਉਹ ਜਿਹੜੇ ਇੱਕ ਵਿਚਾਰ ਨੂੰ ਬੰਨ੍ਹ ਕੇ ਰੱਖਦੇ ਹਨ। ਭਾਸ਼ਾਈ ਵਿਆਕਰਨਿਕ ਬੰਧਨਾਂ ਤੋਂ ਇਹ ਮੁਕਤ ਹੁੰਦੀ ਹੈ। ਉਸ ਤੋਂ ਬਾਅਦ ਪਿਆਰ ਭਾਵ ਪ੍ਰਗਟਾਵੇ ਦੇ ਵਿੱਚ ਕੋਮਲ ਸੰਗੀਤਮਈ ਹੁੰਦੀ, ਵੀਰਤਾ ਭਾਵ ਦੇ ਵਿੱਚ ਇਹ ਬਹੁਤ ਤੇਜਸਵੀ ਹੈ ਨਾ ਅਤੇ ਓਜਮਈ ਹੁੰਦੀ ਹੈ। ਕਾਵਿ ਭਾਵ ਸੁਝਾਅ ਹੁੰਦੀ ਹੈ। ਵਿਚਾਰ, ਜੋ ਨਜ਼ਮ ਦਾ ਮਹੱਤਵਪੂਰਨ ਤੱਤ ਹੈ ਉਹ ਹੈਗਾ ਹੈ ਵਿਚਾਰ। ਕਵੀ ਆਪਣੇ ਕਹਿੰਦੇ ਜੀਵਨ ਦੇ ਅਨੁਭਵ ਹੋ ਗਏ, ਭਾਵਾਂ ਨੂੰ, ਸੁਝਾਵਾਂ ਨੂੰ ਵਿਚਾਰਾਂ ਰਾਹੀਂ ਪਰ ਪ੍ਰਗਟ ਕਰਦਾ ਹੈ। ਅਤੇ ਜਿਸ ਨਜ਼ਮ ਦੇ ਵਿੱਚ ਭਾਵਾਂ ਦੀ ਹੈ ਨਾ, ਵਿਚਾਰਾਂ ਦੀ ਗਹਿਰਾਈ ਹੋਵੇਗੀ ਤਾਂ ਉਹੀ ਨਜ਼ਮ ਜ਼ਿਆਦਾ ਪ੍ਰਭਾਵਸ਼ਾਲੀ ਬਣਦੀ ਹੈ। ਜੇਕਰ ਵਿਚਾਰ ਕੱਚੇ ਹੋਣ, ਉਥਲੇ ਹੋਏ ਹੋਣ, ਤਾਂ ਨਜ਼ਮ ਆਪਣਾ ਜਿਹੜਾ ਅਸਰ ਹੈ ਉਹ ਖੋ ਬੈਠਦੀ ਹੈ। ਉਸ ਤੋਂ ਬਾਅਦ ਹੈ ਭਾਵ। ਨਜ਼ਮ ਦੇ ਵਿੱਚ ਕਹਿੰਦੇ ਭਾਵਨਾਵਾਂ ਦਾ ਸਹੀ ਪ੍ਰਗਟਾਵਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪ੍ਰੇਮ, ਦੁੱਖ, ਆਨੰਦ, ਕਰੁਣਾ ਹੈ ਨਾ ਆਦਿ ਜਿਹੜੇ ਭਾਵ ਹੁੰਦੇ ਨੇ ਨਜ਼ਮ ਨੂੰ ਕੀ ਬਣਾਉਂਦੇ ਨੇ? ਪ੍ਰਭਾਵਸ਼ਾਲੀ ਬਣਾਉਂਦੇ ਹਨ। ਇਹੀ ਭਾਵ ਜਿਹੜਾ ਹੈ ਪ੍ਰਬਲ ਹੋ ਕੇ ਰਸ ਦਾ ਰੂਪ ਕੀ ਹੈ, ਧਾਰ ਲੈਂਦੇ ਹਨ। ਫੋਰਥ ਹੈ ਸਾਡੇ ਕੋਲ ਜਿਹੜਾ ਤੱਤ ਕਲਪਨਾ। ਨਜ਼ਮ ਦਾ ਕਹਿੰਦੇ ਇੱਕ ਹੋਰ ਵਿਸ਼ੇਸ਼ ਤੱਤ ਹੈ ਕਲਪਨਾ। ਨਜ਼ਮ ਦਾ ਕਹਿੰਦੇ ਨਜ਼ਮ ਜਿਹੜੀ ਉਹ ਪੈਦਾ ਹੀ ਕਲਪਨਾ ਤੋਂ ਹੁੰਦੀ ਹੈ। ਕਲਪਨਾ ਨਾਲ ਹੀ ਜੋ ਕਵੀ ਦੀ ਪੇਸ਼ਕਾਰੀ ਹੈ ਉਹ ਸੱਚ ਹੋਣ ਦੇ ਨਾਲ ਰਸਮਈ ਵੀ ਬਣ ਜਾਂਦੀ ਹੈ। ਲਗਨ, ਨਜ਼ਮ ਦਾ ਕਹਿੰਦੇ ਉਹ ਰੂਹਾਨੀ ਤੱਤ ਹੈ ਇਹ ਜੋ ਕਵੀ ਨੂੰ ਲਿਖਣ ਲਈ ਪ੍ਰੇਰਿਤ ਕਰਦਾ ਹੈ, ਹੈ ਨਾ। ਸਾਡੇ ਅੰਦਰ ਲਗਨ ਹੋਏਗੀ ਤਾਂ ਹੀ ਆਪਾਂ ਕੁਝ ਲਿਖਾਂਗੇ ਨਾ, ਇਸ ਕਰਕੇ ਬਹੁਤ ਹੀ ਰੂਹਾਨੀ ਤੱਤ ਹੈ। ਬਿਨਾਂ ਲਗਨ ਦੇ ਜਿਹੜੀ ਨਜ਼ਮ ਹੈ ਉਹ ਰੁੱਖੀ ਅਤੇ ਬੇਜਾਨ ਰਹਿ ਜਾਂਦੀ ਹੈ। ਕਵੀ ਦਾ ਜਿਹੜਾ ਮਨ ਹੈ ਜਦੋਂ ਕਿਸੇ ਵਿਸ਼ੇ ਦੇ ਵਿੱਚ ਪੂਰੀ ਤਰ੍ਹਾਂ ਹੈ ਨਾ ਜੁੜਦਾ ਹੈ ਤਾਂ ਹੀ ਜੋ ਲਗਨ ਪੈਦਾ ਹੁੰਦੀ ਹੈ, ਅੱਗੇ ਲਗਨ ਸੋਰੀ ਲਗਨ ਜਾ ਕੇ ਨਜ਼ਮ ਨੂੰ ਜਨਮ ਦਿੰਦੀ ਹੈ। ਲਗਨ ਨਾਲ ਕਵੀ ਦੀ ਕਲਾ ਦੇ ਵਿੱਚ ਜੋ ਹੈ ਗਰਮੀ, ਜਜ਼ਬਾ ਆ ਜਾਂਦਾ ਹੈ। ਬਿੰਬ, ਜੋ ਬਿੰਬ ਹੁੰਦਾ ਹੈ ਨਾ ਉਹ ਨਜ਼ਮ ਦਾ ਉਸਾਰੂ ਤੱਤ ਹੁੰਦਾ ਹੈ। ਕਵੀ ਆਪਣੀ ਕਵਿਤਾ ਦੇ ਵਿੱਚ ਕਿਸੇ ਵਸਤੂ ਦਾ ਵਰਣਨ ਕਰਦਾ ਹੋਇਆ ਅਜਿਹੇ ਸ਼ਬਦ ਚਿੱਤਰ ਸਿਰਜ ਦਿੰਦਾ ਹੈ ਅਤੇ ਜਿਸ ਦੇ ਨਾਲ ਆਪਣੇ ਪਾਠਕ ਦੇ ਮਾਇੰਡ ਦੇ ਵਿੱਚ ਕੀ ਬਣਨ ਲੱਗ ਜਾਂਦੀ ਹੈ? ਇਮੈਜੀਨੇਸ਼ਨ, ਅਤੇ ਉਸਦੀ ਤਸਵੀਰ ਬਣਨ ਲੱਗਦੀ ਹੈ। ਇਸ ਨੂੰ ਹੀ ਬਿੰਬ ਕਹਿੰਦੇ ਹਾਂ। ਬਹਿਰ, ਬਹਿਰ ਦਾ ਕਹਿੰਦੇ ਨਜ਼ਮ ਦੇ ਵਿੱਚ ਆਪਣਾ ਹੀ ਮਹੱਤਵ ਹੈ। ਇਹਦੇ ਵਿੱਚ ਗੁ ਗੰਨ, ਤੋਲ, ਤੁਕਾਂਤ, ਸੁਰ ਹੈ ਨਾ, ਬਹਿਰ ਦੀ ਕੀ ਨੇ? ਜਿੰਦ ਜਾਨ ਨੇ। ਅੱਜ ਕੱਲ੍ਹ ਕਹਿੰਦੇ ਬਹਿਰ ਮੁਕਤ ਨਜ਼ਮ ਰਚਨਾ ਦੀ ਰੁਚੀ ਦੇ ਉੱਤੇ ਵੈਸੇ ਜ਼ੋਰ ਫੜ ਰਹੀ ਹੈ। ਇਸ ਦੇ ਵਿੱਚ ਭਾਸ਼ਾ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਜਦ ਬਹਿਰ ਨਾ ਹੋਵੇ। ਬਹਿਰਾਂ ਦੀ ਵਰਤੋਂ ਭਾਵਾਂ ਅਤੇ ਵਿਚਾਰਾਂ ਨਾਲ ਉੱਭਰਦੀ ਹੈ। ਅਤੇ ਇਸ ਤਰ੍ਹਾਂ ਅਸੀਂ ਦੇਖਿਆ ਕਿ ਨਜ਼ਮ ਤੋਂ ਕੀ ਭਾਵ ਹੈ। ਇਹ ਇੱਕ ਪੰਜਾਬੀ ਸਾਹਿਤ ਦੀ ਕਾਵਿ ਰੂਪਾਂ ਦੇ ਵਿੱਚੋਂ ਇੱਕ ਸੀ। ਅਤੇ ਨੈਕਸਟ ਵੀਡੀਓ ਦੇ ਵਿੱਚ ਅਸੀਂ ਗੀਤ ਕਾਵਿ ਰੂਪ ਬਾਰੇ ਪੜ੍ਹਾਂਗੇ। ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।